ਹੁਣ 1 ਵੱਜ ਗਿਆ ਆਪਾਂ ਕਰ ਲੱਗੇ ਆਪਣਾ ਵਲੌਗ ਸਟਾਰਟ ਤੇ ਮੰਮ 1 ਵਜੇ।
ਇੱਕ ਵਜੇ। ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਹੈ ਜੀ ਤੁਹਾਡੇ ਆਪਣੇ HP NANDRA VLOGS ਸ਼ੁਰੂ ਕਰਦੇ ਹਾਂ ਵਲੌਗ।
ਚੱਲਾਂ ਮੈਂ ਠੀਕ ਲੈ ਗਿਆ ਮੈਂ ਇੱਕ ਆਪਣਾ ਫਿਲਟਰ ਹੋਇਆ ਖਰਾਬ ਉਹ ਠੀਕ ਕਰਾਉਣਾ ਅੱਜ।
ਬਗੇ ਚੱਲੇ? ਛਬੀਲ ਲੈਣ ਚੱਲੇ? ਆਪਣਾ ਫਿਲਟਰ ਖਰਾਬ ਹੋਇਆ ਤੇ ਦਾਦੀ ਉਹ ਮੰਮੀ ਛਿਪਕਲੀ।
ਕਿੱਥੇ?
ਉਹ ਦੇਖੋ।
ਕੋਈ ਗੱਲ ਨਹੀਂ।
ਹਨਾ? ਛਿਪਕਲੀ। ਤੇ ਕਿੱਦਾਂ ਮੰਮੀ ਫੇਰ?
ਵਧੀਆ।
ਹੁਣ ਆ ਪੱਕਾ ਕੱਲ ਜਾਣਾ ਆ ਹਨਾ?
ਹਾਂ ਹਾਂ। ਸਾਡਾ ਨਾ ਫਿਲਟਰ ਦਾ ਪਤਾ ਨਹੀਂ ਕੀ ਹੋ ਗਿਆ ਜਿਹੜਾ ਇਹਦਾ ਇੱਕ ਫਿਲਟਰ ਵਾ ਨਾ ਉਹਦਾ ਨਾ ਉਹ ਕੁਝ ਟੁੱਟ ਗਿਆ ਮੋਹਰਿਓਂ ਪਾਣੀ ਨਹੀਂ ਵਿੱਚ ਭਰਦਾ ਪਿਆ ਹੁਣ ਉਹਨੂੰ ਭਾਈ ਨੂੰ ਬੁਲਾ ਕੇ ਆਈ ਸ਼ਾਮੀ ਆਊਗਾ।
ਪਾਣੀ ਚੋਣ ਲੱਗ ਪਿਆ।
ਫੇਰ ਕਰਵਾਉਂਦੇ ਆ ਠੀਕ ਉਹਦਾ ਇਹ ਗੁਜ਼ਾਰੇ ਜੋਗਾ ਪਾਣੀ ਹੈਗਾ ਆ।
ਠੀਕ ਆ ਚਲੋ। ਚਲੋ ਠੀਕ ਆ।
ਮੈਂ ਵੀ ਆਪਣਾ ਯੂਰਿਕ ਐਸਿਡ ਟੈਸਟ ਕਰਾ ਕੇ ਆਈ ਹਾਂ।
ਕੀ ਹੋਇਆ? ਯੂਰਿਕ ਐਸਿਡ ਟੈਸਟ ਕੀ ਹੋਇਆ ਸੀ ਤੁਹਾਨੂੰ?
ਮੇਰੇ ਨਾ ਅੱਡੀ ਬਹੁਤ ਦੁਖਦੀ ਆ।
ਤੇ ਮੇਰੀ ਆਪ ਦੀ ਬਾਂਹ ਦੁਖੀ ਜਾਂਦੀ ਹੈ ਅੱਜ।
ਕੱਲ ਪਰਸੋਂ ਦੀ ਤੇਰੀ ਤਾਂ ਬਾਂਹ ਮੈਂ ਕਿਹਾ ਯੂਰਿਕ ਐਸਿਡ ਇੱਕ ਵਾਰ ਟੈਸਟ ਕਰ ਲਈਏ ਹੋ ਸਕਦਾ ਵੀ ਯੂਰਿਕ ਐਸਿਡ ਵਧਿਆ ਨਾ ਹੋਵੇ ਕਿਉਂਕਿ ਅੱਗੇ ਇੱਕ ਵਾਰੀ ਵਧਿਆ ਸੀਗਾ 3-4 ਸਾਲ ਪਹਿਲਾਂ। ਤੇ ਫਿਰ ਟੈਸਟ ਕਰਿਆ ਘੰਟੇ ਤੱਕ ਰਿਪੋਰਟ ਲੈ ਜਾਓ।
ਚਲੋ, ਨਾ ਹੀ ਵਧੀਆ ਹੋਵੇ। ਤੇ ਆਪਾਂ ਲੈ ਕੇ ਬੈਠੇ ਸੀ।
ਮੈਂ ਲੱਗੀ ਸਬਜ਼ੀ ਬਣਾਉਣ ਪੁੱਛ ਕੀ?
ਕੀ ਬਣਾਉਣ ਲੱਗੇ ਮੈਂ
ਰਾਮਾ ਤੋਰੀ।
ਮੈਂ ਨਹੀਂ ਖਾਣੀ ਰਾਮ ਤੋਰੀ ਯਾਰ।
ਨਾ ਖਾਓ ਰਾਮਾ ਤੋਰੀ ਆਲੂ ਆਲੂ ਖਾ ਲਈਓ।
ਆਲੂ ਆਲੂ ਖਾ ਲਾਂਗੇ।
ਰਾਮਾ ਤੋਰੀ।
ਮੈਂ ਹੁਣ ਲੈਣ ਲੱਗੀ ਆ ਟੀਵੀ ਠੀਕ ਆ? ਤੇ ਮੈਂ ਆਪਣਾ ਹੌਲੀਡੇ ਹੋਮਵਰਕ ਕਰੂੰਗੀ ਮਾੜਾ ਮੋਟਾ, ਫਿਰ ਤੋਂ ਬਾਅਦ ਕੱਲ ਜਾਵਾਂਗੇ, ਮਜ਼ਾ ਆਊਗਾ।
ਹਾਂ। ਚਲੋ ਮਿਲਦੇ ਆ ਫਿਰ ਸਬਜ਼ੀ ਬਣਾ
ਮਿਲਦੇ ਹਾਂ ਹੁਣ ਆਪਾਂ ਸਬਜ਼ੀ ਸੁਬਜ਼ੀ ਬਣਾ ਪਾਠ ਕਰਦੇ ਪਏ ਆ।
ਹਾਂ।
ਇਸ ਕਰਕੇ ਮੰਮਾ ਕੱਟਦੇ ਪਏ ਆ ਰਾਮਾ ਤੋਰੀਆਂ।
ਚਲੋ ਮੈਂ ਹੀ ਕੱਟ ਲੈਂਦੀ ਆ
ਕੱਟੋ ਕੱਟੋ। ਕੀ ਕਹਿੰਦੇ ਸੀ ਇਹਨੂੰ? ਬੋਟਲ ਗੋਡ ਨਹੀਂ ਨਹੀਂ।
ਨਹੀਂ ਨਹੀਂ।
ਬੋਟਲ ਗੋਡ ਨਹੀਂ ਕਹਿੰਦੇ।
ਇਹਨੂੰ ਕਹਿੰਦੇ ਕੀ ਤੋਰੀ ਕੀ ਤੋਰੀ?
ਨਹੀਂ ਨਹੀਂ ਯਾਰ ਬਿਟਲ ਗੋਡ ਪਤਾ ਨਹੀਂ ਕੀ ਕਹਿੰਦੇ ਬਿਟਲ ਗੋਡ ਨਹੀਂ।
ਹੈ?
ਕੋਈ ਤਾਂ ਕੁਝ ਹੋਰ ਹੁੰਦਾ ਮੈਂ ਵੀ ਕਰੇਲਾ ਵਗੈਰਾ ਹੁੰਦਾ ਬੋਟਲ ਗੋਡ
ਸਾਰੀਆਂ ਧੁੱਪ ਦੇ ਨਾਲ ਵਿਚਾਰੀਆਂ ਮਲਕੀਆਂ ਛਲਕੀਆਂ ਪਈਆਂ ਆ।
ਮੱਕੀਆਂ ਸ਼ਲੱਕੀਆਂ ਕੀ ਹੁੰਦੀਆਂ?
ਹੋਰ ਕੀ ਗਰਮੀ ਥੋੜੀ ਆ ਕਿਤੇ ਬੁਰੇ ਹਾਲ ਆ ਕਿਤੇ।
ਗਰਮੀ ਤਾਂ ਬਹੁਤ ਆ।
ਇਹਨੂੰ ਨਾ ਸਬੂਤੀਆਂ ਧੋ ਲੈਣਾ।
ਤੁਸੀਂ ਅੰਦਰ ਕਾ ਇੱਥੇ ਕਾਹਤੋਂ ਬੈਠੇ ਹੋ? ਅੰਦਰ ਆ ਜਾਓ।
ਨਹੀਂ ਮੈਂ ਨੀ ਜਾਣਾ ਅੰਦਰ ਮੈਂ ਇੱਥੇ ਬੈਠ ਇੱਥੇ ਵਧੀਆ ਲੱਗਦਾ ਆ ਕੰਫਰਟੇਬਲ ਜਿਹਾ।
ਚਲੋ।
ਚਲ ਤੂੰ ਆਪਣਾ ਕਰ ਲੈ ਕੰਮ ਜੋ ਕਰਨਾ ਹੈ
ਗਰਮੀ ਬਹੁਤ ਆ ਭਰਾਵਾ। ਮੈਂ ਅੰਦਰ ਹੀ ਆ। ਥੋੜ੍ਹੀ ਦੇਰ। ਏਸੀ ਚੱਲਦਾ ਅੰਦਰ ਪਿਆ।
ਤੋਰੀ ਡੰਡੀ ਇੱਧਰ ਦੀ ਹੁੰਦੀ ਆ ਭਿੰਡੀ ਵਰਗੀ।
ਰਾਮਾ ਤੋਰੀ?
ਆ ਰਾਮਾ ਤੋਰੀ ਭਿੰਡੀ ਵਰਗੀ ਡੰਡੀ ਇਹਦੀ।
ਮੈਨੂੰ ਲੱਗਾ ਕੀੜਾ ਕੂੜਾ ਨਿਕਲ ਆਇਆ ਭਰਾਵਾ ਮੈਂ ਡਰ ਗਈ ਸੀਗੀ। ਕੀੜੇ ਵੀ ਨਿਕਲੇ ਰਾਮਾ ਤੋਰੀ ਚੋਂ।
ਮੇਰਾ ਫੋਨ ਚੱਕੋ ਮੇਰੇ ਫੋਨ ਦੇ ਉੱਤੇ ਭਾਰ ਆ ਜਾਣਾ ਆ।
ਤੁਹਾਨੂੰ ਮੈਂ ਕੀ ਕਹਿੰਦੀ ਵੇਲੇ?
ਮੈਨੂੰ ਸੁਣ ਗਿਆ ਆ।
ਯਾਰ ਮੇਰੀ ਗੱਲ ਕੋਈ ਸੁਣਦਾ ਨਹੀਂ ਐ ਸੱਚੀ। ਆਪਾਂ ਆ ਗਏ ਉਹ ਹਰਮਨ ਆਇਆ।
ਹੈਲੋ ਫਰੈਂਡਸ ਬੀਲ ਪੀ ਲਓ।
ਹੈਲੋ। ਬੀਲ ਪੀ ਲਓ।
ਛਬੀਲ ਪੀ ਲੈਣ ਲੈਂਦੀ ਮੈਂ ਤਾਂ ਪੀ ਕੇ ਆਈ ਆ ਮੈਂ ਤਾਂ ਬਾਜ਼ਾਰ ਗਈ ਸੀਗੀ ਸਬਜ਼ੀ ਲੈਣ ਮੈਂ ਮੈਂ ਹੀ ਪੀ ਮੈਂ ਹੀ ਤੈਨੂੰ ਦੱਸਿਆ।
ਪੀਣੀ ਆ ਮੈਂ ਛਬੀਲ?
ਤੂੰ ਕਹਿੰਦੀ ਸੀ ਨਾ ਮੇਰਾ ਵੀ ਦਿਲ ਕਰਦਾ ਛਬੀਲ ਪੀਣ ਨੂੰ।
ਤੋਰੀਆਂ ਕੱਟ ਰਹੀਆਂ ਹਾਂ ਮੈਂ ਬਹੁਤ ਹੀ ਲੱਗਾ ਛਬੀਲ ਪੀਣ ਵਾਹ ਛਬੀਲ ਪੀਨੇ ਆ।
ਰਾਮਾ ਤੋਰੀਆਂ। ਲਿਆ ਗਲਾਸ ਉਧਰੋਂ ਲਿਆ ਗਲਾਸ ਤੇ ਲਿਆ ਕੇ ਪਾ ਕੇ ਦੇ।
ਦੇਖਿਆ ਆਪਾਂ ਨੂੰ ਘਰ ਬੜੇ ਛਬੀਲ ਮਿਲ ਜਾਂਦੀ ਆ। ਹਾਂਜੀ ਮੰਮਾ ਲੱਗੇ ਫਿਰ ਤੜਕਾ ਲਾਉਣ ਸਬਜ਼ੀ ਨੂੰ। ਹੈਂ?
ਹਾਂ।
ਗਰਮੀ ਬਹੁਤ ਆ ਹਨਾ? ਗਰਮੀ ਬਹੁਤ ਜ਼ਿਆਦਾ ਆ ਤੇ ਆ ਤੋਰੀਆਂ ਕੱਟੀਆਂ ਹੋਈਆਂ ਆ।
ਹੈਲੋ ਹਾਂਜੀ ਇੱਧਰ ਲਾ ਲਿਆ ਸਬਜ਼ੀ ਨੂੰ ਤੜਕਾ। ਲਓ ਜੀ, ਸਬਜ਼ੀ ਬਣ ਜੂਵੇ। ਤੇ ਮੈਂ ਫਿਰ ਪਹਿਲਾਂ ਕੱਪੜੇ ਸੁੱਕਣੇ ਪਾਏ ਮੈਂ ਫਿਰ ਮੈਂ ਆ ਕੇ ਰੋਟੀ ਬਣਾਉਂਦੀ ਆ। ਚਲੋ ਮਿਲਦੇ ਆ ਫਿਰ ਤੁਹਾਨੂੰ।
ਹੁਣ 2:30 ਹੋ ਗਏ ਆ।
ਜਾਂਦੀ ਨਾਲ ਹੀ
ਪਾਪਾ ਆ ਗਏ?
ਹੋਰ ਜਲਦੀ ਹੋਵੇ ਹੋਰ ਆ ਗਏ ਆ।
ਗਰਮੀ ਆ ਬਾਹਰ।
ਗਰਮੀ ਦਾ ਪੁੱਛ ਕੁਝ ਨਾ ਬੁਰਾ ਹਾਲ ਹੋਇਆ ਪਿਆ।
ਮੰਮੀ ਬਣਾਉਣ ਲੱਗੇ ਆ ਹੁਣ ਰੋਟੀ।
ਮੈਂ ਵੀ ਕਿਹਾ ਵਾ ਚਾਰ ਕੁ ਵਜੇ ਜਾਣਾ ਉਦੋਂ ਲੈ ਆਇਓ।
ਮੈਂ ਕਰਦੀ ਪਈ ਆਪਣਾ ਹੌਲੀਡੇ ਹੋਮਵਰਕ ਹੁਣ ਮੰਮਾ ਲਾਉਂਦੇ ਪਏ ਰੋਟੀਆਂ। ਤੇ ਸਬਜ਼ੀ ਬਣ ਚੁੱਕੀ ਆ।
ਸਬਜ਼ੀ ਬਣ
ਹਮ।
ਚਲੋ ਮਿਲਦੇ ਆ ਰੋਟੀ ਖਾਣ ਲੱਗੇ ਗਰਮੀ ਤਾਂ ਹੈਗੀ ਆ।
ਗਰਮੀ ਬੜੀ ਆ ਇੱਥੇ ਤਾਂ ਹਨਾ?
ਗਰਮੀ ਵਿੱਚ ਤਾਂ ਲੋਕ ਤਪੇ ਪਏ ਆ।
ਚਲੋ ਬਣਾ ਲਓ ਹਮ
ਇੱਕ ਦੂਜੇ ਦਾ ਸਿਰ ਪਾੜਨ ਨੂੰ ਫਿਰਦੇ ਆ। ਇੰਨੀ ਗਰਮੀ ਆ।
ਹਮ ਚਲੋ ਬਣਾ ਲਓ ਫਿਰ।
ਦਿਮਾਗ ਗਰਮ ਹੋਏ ਪਏ ਆ।
ਸ਼ਪੀਲ ਇਹ ਕੀ ਕਰੀ ਜਾਨੀ?
ਹੈਂ। ਮੈਂ ਆ ਹੌਲੀਡੇ ਹੋਮਵਰਕ ਹੌਲੀਡੇ ਹੋਮਵਰਕ
ਹੈਂ ਤੇਰਾ ਮੁੱਕਿਆ ਨਹੀਂ ਹੌਲੀਡੇ ਹੋਮ ਕਰ ਅਜੇ
ਸ਼ੁਰੂ ਹੀ ਨਹੀਂ ਕੀਤਾ ਹਾਲੇ ਤਾਂ ਇੰਨੀ ਦੇਰ ਕਰਨਾ।
ਫੇਰ ਇੰਨੀ ਦੇਰ ਦੀ ਕੀ ਕਰਦੀ ਸ਼ੁਰੂ ਨਹੀਂ ਕੀਤਾ ਤੇ?
ਸਾਰੇ ਇੱਕ ਯਾਰ ਉਹ ਤੇ ਲਿਖਣਾ ਨਾ ਬਣਾਇਆ ਹਾਲੇ।
ਚਲੋ ਵਧੀਆ।
ਨਹੀਂ ਨਾ।
ਲਓ ਜੀ ਆ ਗਈ ਰੋਟੀ ਰਾਟੀ ਕੀ ਬਣਾਇਆ ਕੀ ਅੱਜ?
ਬਸ ਹੋਰ ਰਾਮਾ ਤੋਰੀ।
ਰਾਮਾ ਤੋਰੀ।
ਦਹੀਂ ਪਕੌੜੀਆਂ।
ਅੱਛਾ।
ਸਲਾਦ।
ਓਕੇ।
ਸ਼ਿਕੰਜਵੀ ਸ਼ਬੀਲ ਨਾ ਕੁਛ
ਚਲੋ। ਲਓ ਜੀ
ਇੱਕ ਟਿਸ਼ੂ ਪੇਪਰ ਲਿਆ। ਟਿਸ਼ੂ ਪੇਪਰ।
ਰਾਮਾ ਤੋਰੀਆਂ ਨਾਲ ਲੱਗੇ ਜੀ ਰੋਟੀ ਖਾਣ।
ਮੈਂ ਇੱਕ ਮਿੰਟ ਦਹੀਂ ਪਾ ਲਵਾਂ।
ਪਾਓ ਪਾਓ ਦਹੀਂ ਪਾਓ। ਲਓ ਜੀ ਹੁਣ ਮਿਲਦੇ ਆ ਤੁਹਾਨੂੰ ਤੇ ਰੋਟੀ ਪਾਣੀ ਖਾ ਕੇ।
ਖਾਓ
ਚਲੋ ਪਾਓ ਜੀ ਸਾਰਿਆਂ ਵਾਸਤੇ। ਤੂੰ ਨਹੀਂ ਖਾਣੀ?
ਪਾਣੀ ਆ
ਆਇਆ ਫੇ ਲਿਆਓ ਪਾ ਦਿਓ ਮੈਨੂੰ ਵੀ ਪਾ ਦਿਓ।
ਤੁਸੀਂ ਲਓ ਪਹਿਲਾਂ।
ਚਾਰ ਵਜੇ ਚੱਲੇ ਆ ਤੇ ਪਾਪਾ ਆ ਗਏ ਗੱਡੀ ਧਵਾ ਕੇ ਕਿ ਕੱਲ ਆਪਾਂ ਜਾਣਾ ਆ।
ਹਾਂ
ਹੂੰ
ਤੇ ਹੁਣ ਮੈਂ ਹਰਮਨ ਤੇ ਮੰਮਾ ਚੱਲਦੇ ਆ ਬਾਜ਼ਾਰ। ਹਨਾ ਮੰਮੀ? ਕੀ ਲੈ ਕੇ ਆਣਾ?
ਤੂੰ ਟੌਪ ਲੈਣਾ ਨਾਲ ਗਿਰਦੀ
ਮੈਂ ਲੈਣਾ ਹੁਣ ਟੌਪ। ਜੇ ਮੈਨੂੰ ਟੌਪ ਨਾ ਮਿਲਿਆ ਫੇਰ ਮੈਂ ਆਹ ਵਾਲਾ ਪਾ ਕੇ ਜਾਊਂਗੀ। ਹਨਾ? ਜੇ ਨਾ ਮਿਲਿਆ ਤਾਂ ਹਾਂ।
ਮਿਲੂਗਾ ਤਾਂ ਸਹੀ ਜੇ ਜਾਵਾਂਗੇ ਤਾਂ ਮਿਲੂਗਾ।
ਮਤਲਬ ਕੀ ਪਤਾ ਮੈਨੂੰ ਪਸੰਦ ਨਾ ਹੋਵੇ।
ਦੇਖ ਲਓ ਕਈ ਵਾਰੀ ਪਸੰਦ ਨਹੀਂ ਆਉਂਦਾ ਨਾ ਇਹਨੂੰ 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 ਜਲਦੀ ਪਸੰਦ ਨਹੀਂ ਨਾ ਆਉਂਦਾ ਕੋਈ।
ਜੇ ਮੈਨੂੰ ਜਲਦੀ ਪਸੰਦ ਆਇਆ ਅਸੀਂ ਜ਼ਿਆਦਾ ਦੇਰ ਰੁਕਣਾ ਨਹੀਂ ਹੈਗਾ ਤੇ ਇੰਨੀ ਗਰਮੀ 'ਚ ਮੈਂ ਆਹ ਪਾ ਲੈਣਾ ਫਿਰ।
ਚਲੋ ਦੇਖਿਓ ਦੇਖਿਓ
ਹਨਾ? ਫਿਰ ਕਿਤੇ ਹੋਰ ਘੁੰਮਣ ਜਾਵਾਂਗੇ ਤਾਂ ਫਿਰ ਉਹ ਨਵਾਂ ਲੈ ਲੂੰਗੀ ਟੌਪ ਤੇ ਹੁਣ ਆਪਾਂ ਚੱਲੀਏ ਫਿਰ?
ਚਲੋ ਦੇਖਿਓ ਜਾ ਕੇ
ਹੁਣ 6 ਵੱਜ ਗਏ ਆ ਮੰਮਾ ਕਿੱਥੇ ਚੱਲੇ ਆ?
ਉਦਾਂ ਹੀ ਵੈਸੇ ਹੀ ਦਰਦ ਹੁੰਦੀ ਹੈ
ਚੱਲੇ ਆ ਜਲੰਧਰ ਜਰਾ
ਮੰਮਾ ਹੁਣ ਜਲੰਧਰ ਚੱਲੇ ਆ। ਤੇ ਦਾਦੀ ਕੀ ਕਰਦੇ ਆ?
ਮੈਂ ਵਿਹਲੀ।
ਵਿਹਲੇ ਬੈਠੇ?
ਹੋਰ ਮੈਂ ਹੁਣ ਰਸੋਈ 'ਚ ਜਾਣਾ ਭਾਂਡੇ ਭੁੰਡੇ ਚੱਕਣੇ।
ਹਰਮਨ ਹਰਮਨ ਨਹਾਉਂਦਾ ਪਿਆ ਆ।
ਹੂੰ
ਨਾਲ ਵੀ ਫੇਰ ਹੁਣ ਉਹਨੇ ਵੀਡੀਓ ਬਣਾਉਣ ਜਾਣਾ ਪਾਪਾ ਆ ਗਏ ਆ।
ਆਪਾਂ ਰਹਿ ਜਾਣਾ ਘਰ ਦੋਨਾਂ ਨੇ।
ਹੂੰ। ਪਾਪਾ ਆ ਗਏ?
ਹੋਰ ਆ ਗਿਆ ਪਤਾ ਗਿਆ। ਬਾਥਰੂਮ ਗਿਆ ਸੀ ਮੈਂ ਤੇ। ਤੇ ਅਸੀਂ ਚੱਲੇ ਆ।
ਹਾਂ।
ਇਹਦਾ ਮਤਲਬ ਨਾਰਮਲ ਹੀ ਹੈ ਨਾ ਯੂਰਿਕ ਐਸਿਡ ਨਹੀਂ ਹੈਗਾ ਫਿਰ।
ਨਾਰਮਲ ਆ ਨਾਰਮਲ ਮੰਮਾ ਦੀ ਰਿਪੋਰਟ ਸੀਗੀ ਲਿਆਂਦੀ ਉਹ ਵੀ ਨਾਰਮਲ ਆਈ ਆ।
ਅੱਛਾ।
ਹੈ ਨੀ ਕਾ ਕਹਿੰਦੇ?
ਹੂੰ ਹੂੰ ਫਿਰ ਦਰਦ ਦਿਨ ਦੀ ਬੈਠਿਆ ਬੈਠ
ਸਹੀ ਆ ਬਿਲਕੁਲ। ਵੈ ਹੋਰ ਚੱਲੇ ਆ।
ਹੁਣ ਚਲੋ।
ਹੈਗਾ
ਹੂੰ।
ਪਾਪਾ ਤੇ ਮੰਮਾ ਨੇ ਜਾਣਾ ਸੀ ਕਿਤੇ। ਤੁਸੀਂ ਹੋ ਗਏ ਤਿਆਰ?
ਮੰਮਾ ਚੁੰਨੀ ਉਹ ਰੋਜ਼ ਚੁੰਨੀ ਕਰਦੇ ਪਏ ਬਸ
ਹੁਣ ਤੁਸੀਂ ਚਲ ਜਾਓ ਫੇਰ ਹੁਣ ਆਉਂਗੇ ਫੇਰ ਹੀ ਖਾਵਾਂਗੇ
ਉਹ ਮੁੜ ਕੇ ਵਾਪਸੀ ਆਨੇ ਕੋਈ ਨਹੀਂ ਆ ਜਾਣਾ ਜਲਦੀ ਆ ਜਾਣਾ ਸੀ।
ਓਕੇ ਨੌ ਵੱਜ ਗਏ ਮੰਮਾ ਆ ਗਏ। ਪਾਪਾ
ਮੰਮੀ ਕੁੜੀ ਟੌਪ ਲੈ ਕੇ ਆਈ ਦੇਖੋ।
ਆ ਗਏ ਆ ਗਏ
ਦੇਖੋ ਸੋਹਣਾ ਹੈ?
ਹਮ ਵਧੀਆ ਬਹੁਤ ਵਧੀਆ।
ਸਹੀ ਆ ਵਧੀਆ।
ਚੱਲ ਪਾ ਕੇ ਦਿਖਾ।
ਚਲੋ ਪਸੰਦ ਆ ਇਹਨੂੰ ਇਹਨੂੰ ਪਸੰਦ ਆਉਣਾ ਚਾਹੀਦਾ।
ਹੋਰ ਪਸੰਦ ਆ ਇਹਨੂੰ। ਪਾ ਕੇ ਦਿਖਾ। ਚੱਲ ਚੱਲ ਜਾ।
ਨਹੀਂ ਆ
ਚੱਲ ਦੇਖੋ।
ਦੇਖੋ ਪੂਰੇ ਆ।
ਆ ਗਾਲਾਂ ਤੋਂ ਕਰਦੇ ਹੋ
ਚੱਲ।
ਮੰਮੀ ਤੋਂ ਗਾਲਾਂ ਪਈਆਂ ਇਹਨੂੰ ਹੁਣ ਮੰਮੀ ਨੂੰ ਮਨਾਉਂਦੀ ਪਈ ਆ।
ਕੁਛ ਨਹੀਂ ਕਰਦੇ ਮੈਨੂੰ ਗੱਲ ਕਰ ਲੈਣ ਦੇ।
ਚੱਲ ਜੱਫੀ ਪਾ।
ਮਨਾਣੇ ਮੰਮੀ ਬਗੈਰ ਗੁਜ਼ਾਰਾ ਥੋੜੀ
ਮੰਮੀ ਬਗੈਰ ਗੁਜ਼ਾਰਾ ਥੋੜੀ ਚੱਲ ਜੱਫੀ ਪਾ ਚੱਲ।
ਮੈਂ ਤੇ ਬਲੌਗ ਨਾ ਬਣਾ
ਤੇ ਮੈਨੂੰ ਰੋ ਨਾ ਮੂੰਹ ਨਾ।
ਲੱਗੇ ਰੋਟੀ ਗਰਮ ਕਰਨ ਚੌਲ ਗਰਮ ਕਰਨ ਲੱਗੀ? ਚੱਲ ਕਰ ਫੇਰ ਗਰਮ। ਸਵੇਰੇ ਤਿਆਰੀਆਂ ਜੀ?
ਹੋਰ ਕੀ?
ਕਿੱਥੇ ਦੀਆਂ ਇਹ ਸਵੇਰੇ ਪਤਾ ਲੱਗੂ ਸਾਰਿਆਂ ਨੂੰ।
ਕੱਲ ਦੇ ਬਲੌਗ 'ਚ ਦੱਸਾਂ।
ਦੱਸ ਦੋ
ਕੱਲ ਦੇ ਅ, ਸਵੇਰੇ ਪਤਾ ਲੱਗੂਗਾ ਜਦੋਂ ਜਾਵਾਂਗੇ।
ਹੁਣ ਥੋੜ੍ਹਾ
ਸਵੇਰੇ ਜਾਣਾ ਹੈ ਜੀ ਘੁੰਮਣ। ਇਹਨਾਂ ਨੂੰ ਟੋਪ ਟੂਪ ਕੋਈ ਪਸੰਦ ਨਹੀਂ ਆਉਂਦੇ ਮਸੀਂ ਪਸੰਦ ਕੀਤੇ ਆ ਦੇਖੋ ਸਾਢੇ ਆ ਦੇਖੋ ਜੀ ਪੌਣੇ 10 ਹੋ ਚੱਲੇ ਆ ਹਜੇ ਹਰਮਨ ਵਾਪਸ ਕਰਨ ਗਿਆ ਆ ਟੋਪ ਇੱਕ ਤੇ ਤੇਰਾ ਮਸੀਂ ਪਸੰਦ ਆਇਆ ਆ ਅਸੀਂ ਪੁਰਾਣੇ ਕੱਪੜੇ ਪਾ ਕੇ ਜਾਣੇ ਆ
ਬਰਾਊਨ ਕਲਰ ਦਾ ਕੀਤਾ ਹੈ ਹਰਮਨ ਵੀ ਹੁਣੇ ਕਰਕੇ ਗਿਆ ਹਰਮਨ ਨੇ ਵੀ ਟੀ-ਸ਼ਰਟ ਲਈ ਮੈਂ ਨਹੀਂ ਕਹਿੰਦੀ ਹਰਮਨ ਨੇ ਵੀ ਲਈ ਹੋਈ ਹੈ।
ਮੈਂ
ਆ ਹਰਮਨ ਨੇ ਤੇ ਇਹਨਾਂ ਨੇ ਨਵੀਂ ਲਈ ਅਸੀਂ ਤੇ ਪੁਰਾਣੇ ਪਾ ਜਾਣੇ ਆਪਣੇ ਭਾਈ
ਤੁਹਾਡੇ ਨਵਾਂ ਪਾਪਾ ਤੁਹਾਡੇ ਨਵਾਂ ਆ ਟੀ-ਸ਼ਰਟ ਯੂਨੀਵਰਸਿਟੀ ਦੇ ਮਿਲ ਤੁਹਾਨੂੰ ਅੱਜ ਪਾ ਕੇ ਫੇਰ ਪਾ ਲਿਓ ਅੱਜ ਕਿਹੜਾ ਕਿ ਫੋਟੋ ਖਿੱਚੀ ਉਸਨੇ ਵੇਖਿਆ ਹੈ
ਹਮ, ਮੈਂ ਮੈਂ ਤਾਂ ਪਾ ਗਿਆ ਅੱਜ ਲੈ ਫਿਰ ਕੀ ਹੋ ਗਿਆ?
ਮੈਂ ਤਾਂ ਮੈਂ ਸੂਟ ਲਿਆਂਦਾ ਸੀ ਪਰ ਮੈਂ ਤੁਸੀਂ ਨਹੀਂ ਆਇਆ ਕੋਈ ਗੱਲ ਨਹੀਂ
ਸੀ ਨਹੀਂ ਹੋਇਆ ਨਾ ਚਲੋ ਕੋਈ ਨਹੀਂ ਤੇ ਬਾਕੀ ਦੱਸਾਂਗੇ ਤੁਹਾਨੂੰ ਸਵੇਰ ਨੂੰ ਮਿਲਾਂਗੇ ਹੁਣ।
ਮੰਮੀ ਨੂੰ ਕਿਹਾ ਮੰਮੀ ਇੱਕ ਰਾਤ ਲਾ ਕੇ ਪੂਰੀ ਸੀ ਲਓ ਅੱਜ ਸੂਟ। ਹੈ ਪੂਰੀ ਰਾਤ ਸੀ ਲਓ
ਹਾਂ ਨਹੀਂ ਨਹੀਂ।
ਹੈ ਮੈਂ ਕਿਹਾ ਸਵੇਰੇ ਸਵੇਰੇ ਦੱਸਾਂਗੇ ਤੁਹਾਨੂੰ
ਅੱਜ ਮੈਂ ਕੀ ਕਹਿ ਰਹੀ ਆ
ਮੈਂ ਕਿੱਥੇ ਚੱਲੇ ਆ ਹਾਂ।
ਔਰ ਨਹੀਂ ਰਾਤ ਲਾ ਕੇ ਸੀਗੇ ਤੇ ਮੁੜ ਕੇ ਉੱਥੇ ਤੇਰੀ ਮੰਮੀ ਝੋਕਾ ਮਾਰੂਗੀ।
ਨਹੀਂ ਨਹੀਂ ਸਵੇਰੇ 6 ਵਜੇ ਫੇਰ ਉੱਠਣਾ।
ਘੁੰਮਣ ਜਾਣਾ ਉੱਥੇ ਝੋਕਾ ਮਾਰੂਗੀ ਮੰਮੀ ਮੁੜ ਕੇ।
ਸਵੇਰੇ 6 ਵਜੇ ਉੱਠਣਾ ਆ।
ਤੇ ਸਵੇਰੇ ਸਵੇਰੇ ਪਤਾ ਲੱਗੂਗਾ ਕਿੱਥੇ ਚੱਲੇ ਆ ਜੀ। ਠੀਕ ਹੈ ਨਾ?
ਹੂੰ।
ਹਾਂ ਇਹਨਾਂ ਨੂੰ ਘੁਮਾਉਣ ਲਈ ਜਾਣਾ ਆ ਦੁਖੀ ਕੀਤਾ ਪਿਆ ਸੀ। ਮੰਮਾ ਦਾ ਕੰਮ ਨਹੀਂ ਮੁੱਕਦਾ ਮੰਮਾ ਦਾ ਕੰਮ ਨਹੀਂ ਮੁੱਕਦਾ।
ਜਾਣਾ ਕਿੰਨੇ ਕਿੰਨੇ ਆ?
ਜਾਣਾ ਕਿੰਨੇ ਕਿੰਨੇ ਉਹ ਸੇ- ਸਭ ਕੁਝ ਸਵੇਰੇ ਪਤਾ ਲੱਗੂ ਬਲੌਗ ਦੇ ਵਿੱਚ।
ਸਵੇਰੇ ਪਤਾ ਲੱਗੂ ਕਿੰਨੇ ਕਿੰਨੇ ਜਾਣਾ।
ਕੌਣ ਕੌਣ ਜਾ ਰਿਹਾ ਆ ਕਿੱਦਾਂ ਕਿੱਥੇ ਜਾ ਰਹੇ ਆ ਸਾਰਾ ਕੁਝ ਬਲੌਗ 'ਚ ਸਵੇਰੇ ਪਤਾ ਲੱਗੂ।
ਦੋ ਪਾਰਟ ਆਣਗੇ।
ਦੋ ਆਣ ਤਿੰਨ ਆਣ ਡਿਪੈਂਡ ਕਰਦਾ ਕਿੱਦਾਂ ਦਾ ਬਣਦਾ ਬਲੌਗ। ਉਸ ਹਿਸਾਬ ਨਾਲ ਪਾਰਟ ਬਣਾਵਾਂਗੇ ਇੱਕ ਬਣੂਗਾ ਇੱਕ ਦੋ ਬਣੂਗੇ ਦੋ ਤਿੰਨ ਬਣੂਗੇ ਤਿੰਨ। ਤੇ ਚਲੋ ਲੈ ਆਓ ਰੋਟੀ ਅੰਦਰ ਪਾ ਕੇ ਹੈਂ। ਕੀ ਖਾਣੀ ਹੈ ਦੁਪਹਿਰ ਵਾਲੀਆਂ ਰਾਮਾ ਤੋਰੀਆਂ।
ਅਸੀਂ ਰਾਮਾ ਤੋਂ ਦੇ ਨਾਲ ਪਨੀਰ ਦੀ ਸਬਜ਼ੀ।
ਤੁਸੀਂ ਰਾਮਾ ਤੋਰੀਆਂ ਤੇ ਪਨੀਰ ਦੀ ਸਬਜ਼ੀ ਨਾਲ ਮਾਤਾ ਨੇ ਵੀ ਰਾਮਾ ਤੋਰੀਆਂ ਤੇ ਪਨੀਰ ਦੀ ਸਬਜ਼ੀ ਇਹਨੇ ਖਾਣੇ ਰਾਜਮਾ ਤੇ ਚਾਵਲ।
ਰਾਜਮਾ ਚਾਵਲ
ਇਹ ਰੋਟੀ ਪਾਣੀ ਸਾਡਾ ਕੁਝ ਨਹੀਂ ਖਾਂਦੀ ਚੱਜ ਦਾ ਸਿਰਫ ਰਾਜਮਾ ਤੇ ਚਾਵਲ। ਤੇ ਹਰਮਨ ਹਰਮਨ ਅਜੇ ਗਿਆ ਹੋਇਆ ਆ
ਮੈਂ ਤੂੰ ਜੋ ਖਾਦੀ ਨਾ
ਮੈਂ ਕਿਹਾ ਰਾਮਾ ਤੋਂ
ਵਾਪਸੀ ਆ ਗਏ ਉਹਦੀ ਥਾਲੀ ਉੱਦਾਂ ਹੀ ਪਈ ਹੈ ਜੇ ਖਾਲੀ। ਵਾਪਸੀ ਆ ਕੇ ਉਹ ਵੀ ਖਾਊਗਾ ਉਹ ਅਜੇ ਟੌਪ ਵਾਪਸ ਕਰਨ ਗਿਆ ਨਹੀਂ ਵਾਪਸ ਆਇਆ। ਆਂਦਾ ਤੇ ਫਿਰ ਉਹ ਵੀ ਖਾਊਗਾ ਰੋਟੀ ਤੇ ਮਿਲਦੇ ਆ ਤੁਹਾਨੂੰ ਕੰਮ ਨਿਬੇੜ ਕੇ ਸਾਰਾ ਕੁਝ
ਸੱਚੀ ਕੈਂਸਲ ਆ ਜਾਣਾ
ਭੂਈ ਨੂੰ ਫੋਨ ਲਾਇਆ ਹੁਣ ਭੂਈ ਨੂੰ ਫੋਨ ਲਾਇਆ ਗਿਆ ਕਹਿਣ ਡਈ ਆ ਵੀ ਕੈਨਸਲ ਹੋ ਗਿਆ ਆ ਕੱਲ ਜਾਣਾ ਕੈਨਸਲ ਹੋ ਗਿਆ ਆ।
ਓਏ ਸੱਚੀ ਪਾਪਾ ਦੀ ਮੀਟਿੰਗ ਆ ਕੱਲ ਸੱਚੀ ਝੂਠੀ ਥੋੜੀ ਆ ਮੈਂ। ਓਏ ਸੱਚੀ। ਓਏ ਨਾ ਤੂੰ।
ਗੁੰਨਾ ਮੈਂ ਤਾਂ ਦੋ ਘੰਟੇ ਰੋਈ ਆ। ਓਏ
ਤੇ ਭੂਈ ਕੀ ਕਰੇ?
ਓਏ ਜਾਣਾ ਕੈਨਸਲ ਹੋ ਗਿਆ
ਅੱਛਾ।
ਉਹ ਸੱਚੀ ਬੁਈ ਓਏ ਸੱਚੀ
ਨੂਰ ਉਧਰ ਘੱਟ ਕਰ
ਚਲੋ ਜੀ, ਇੱਧਰ ਰੋਟੀ ਖਾ ਹੋ ਰਹੀ ਆ।
ਮੰਮੀ ਨਾਲ ਗੱਲ ਕਰ ਲਾ
ਐਵੇਂ ਡਰਾਮਾ ਲੱਗੀ ਹੋਈ ਹੈ ਕਰਨ ਭੂਈ ਦੇ ਨਾਲ।
ਸਤਿ ਸ਼੍ਰੀ ਅਕਾਲ ਕਿੱਦਾਂ ਦੀ ਹੈ? ਵਧੀਆ ਵਧੀਆ ਠੀਕ ਆ।
ਚਲੋ।
ਬਸ ਰੋਟੀ ਖਾ ਕੇ ਹਟੇ ਆ ਵੀਰੇ।
ਆਪਾਂ ਆਪਣਾ ਵਲੌਗ ਕਰਦੇ ਆ ਕੰਟੀਨਿਊ ਇਹਨਾਂ ਨੇ ਮਜ਼ਾਕ ਕਰੀ ਜਾਣਾ ਆ।
ਹਾਂ ਮੈਂ ਜਲੰਧਰ ਨਹੀਂ ਗਏ ਸੀਗੇ।
ਹੂੰ।
ਅੱਛਾ ਇਹ ਮੈਨੂੰ ਨੀ ਪਤਾ। ਉਦੋਂ ਭਾਜੀ ਨਾਲ ਇਹਨਾਂ ਦੀ ਗੱਲ ਹੋ ਗਈ ਸੀ ਭਾਜੀ ਕਹਿੰਦੇ ਮੈਂ ਜਲੰਧਰ ਆ ਮੈਂ ਕਿਹਾ ਸ਼ਾਇਦ ਪਰਲੇ ਗਏ ਹੋਣੇ ਭਾਜੀ।
ਇਹਨੂੰ ਕੈਂਸਲ
ਹਾਂ ਜਲੰਧਰ ਗਏ।
ਕੰਮ ਹੋਣਾ ਮੈਂ ਕਿਹਾ।
ਹਾਂ ਜਲੰਧਰ ਗਏ ਸੀ ਅਸੀਂ।
ਹਾਂਜੀ। ਅੱਛਾ ਅੱਛਾ।
ਹਾਂ ਹੋਰ ਸੁਣਾ
ਠੀਕ ਠੀਕ। ਉੱਥੇ ਘੁੰਮਣ
ਚਲੋ ਮਿਲਦੇ ਆ ਫਿਰ ਬਾਅਦ ਵਿੱਚ ਇਹਨਾਂ ਨੂੰ ਕਰ ਲੈਣ ਦੋ ਗੱਲ।
ਉਹ ਮਾੜਾ ਜਿਹਾ ਢੱਡੀ ਜਾਣਾ ਸੀਗਾ।
ਇਹ ਹਜੇ ਇਹਨਾਂ ਨੇ ਹਜੇ ਤੱਕ ਦੱਸਿਆ ਨਹੀਂ ਹੈਗਾ ਤੇ ਇਹੀ ਮਜ਼ਾਕ ਕਰੀ ਜਾਂਦੇ ਪਏ ਆ ਹਜੇ ਤੱਕ।
ਹੈਲੋ।
ਪੁੱਛਦੇ ਸੀਗੇ।
ਹਾਂ।
ਹੈਲੋ
ਹੈਲੋ।
ਹਾਂ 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 ਕੀ ਕਹਿੰਦੀ ਗੁੜੀਆ?
ਕੁਛ ਨੀ ਇਹ ਪੁੱਛਦੇ ਸੀਗੇ ਮੈਨੂੰ।
ਹਾਂ।
ਆਵਾਜ਼ ਨਹੀਂ ਨਿਕਲਦੀ
ਹਾਂ ਕਹਿੰਦੇ ਕੀ ਹੋਇਆ?
ਹਾਂ।
ਗੁੜੀਆ ਦੀ ਵੀ ਆਵਾਜ਼ ਨਹੀਂ ਨਿਕਲਦੀ ਪਈ ਕੈਂਸਲ ਦਾ ਦੱਸਿਆ ਤੇ ਆਵਾਜ਼ ਨਹੀਂ ਨਿਕਲਦੀ ਪਈ ਉਹਦੀ ਵੀ ਹੁਣ।
ਫੇਰ ਕੀ ਕਹਿੰਦੇ ਭਾਜੀ?
ਕੋਈ ਪ੍ਰੈਂਕ ਕਾਲ ਕੋਈ ਪ੍ਰੈਂਕ
ਮਜ਼ਾਕ। ਮਜ਼ਾਕ।
ਮੈਂ ਕਿਹਾ ਗੁੜੀਆ ਦੀ ਵੀ ਆਵਾਜ਼ ਨਹੀਂ ਨਿਕਲਦੀ ਪਈ ਫੋਨ 'ਚ ਹੁਣ। ਹਾਂ। ਚਲ। ਜੀ ਕੀ ਕਰੀ ਜਾਨੀ?
ਟੀ-ਸ਼ਰਟ ਪਜਾਮਾ।
ਓਕੇ ਸਵੇਰ ਦੀ ਤਿਆਰੀਆਂ?
ਮੰਮਾ ਦੀ ਤੇ ਮੇਰੀ ਦੋਨਾਂ ਦੀ।
ਸਵੇਰ ਦੀ ਤਿਆਰੀਆਂ?
ਹੋਰ।
ਚਲੋ ਜੀ ਉੱਧਰ ਵੀ ਦੇਖਦੇ ਆ ਕੀ ਕਰਦੇ ਪਏ ਆ।
ਤੈਨੂੰ ਹਿੰਟ ਮਿਲ ਗਿਆ ਹੋਊਗਾ ਵੈਸੇ।
ਫੈਂਟ ਫੂੰਟ ਛੱਡ ਹਾਂਜੀ। ਕਰ ਲਈ ਤਿਆਰੀਆਂ ਸਵੇਰ ਦੀਆਂ?
ਤਿਆਰੀਆਂ ਚੱਲਦੀਆਂ ਪਈਆਂ
ਹੈ?
ਤਿਆਰੀਆਂ ਚੱਲਦੀਆਂ ਪਈਆਂ
ਤਿਆਰੀਆਂ ਹੋ ਗਈਆਂ? ਚਲੋ ਚਲੋ ਫਿਰ
ਤੁਸੀਂ ਭੈਣ ਜੀ ਆਪਣਾ ਬੈਗ ਕਿੱਦਾਂ ਚੱਕਿਆ?
ਖਾਣ ਪੀਣ
ਖਾਣ ਪੀਣ ਉੱਥੇ ਦੇਖਾਂਗੇ।
ਖਾਣ ਪੀਣ ਉੱਥੇ ਦੇਖਾਂਗੇ ਰਸਤੇ 'ਚ ਕੁਝ ਨਹੀਂ ਲੈ ਕੇ ਜਾਣਾ। ਸਵੇਰੇ ਸਵੇਰੇ ਕਹਿੰਦੇ ਖਾਣਾ ਆ। ਸਵੇਰੇ ਸਵੇਰੇ ਕਿਸੇ ਨੇ ਕੁਝ ਨਹੀਂ ਖਾਣਾ ਹੈਗਾ।
ਸਵੇਰੇ ਸੇ ਨਿਕਲ ਜਾਣਾ ਆਪਾਂ
ਤੁਸੀਂ ਆਹ ਪਾਉਣਾ
ਆਹੋ ਤੇ ਫੇਰ
ਤਾਂ। ਜਲਦੀ ਆਹ ਸੂਟ ਪਾਣਾ
ਨਹੀਂ
ਸੋਹਣਾ ਆ ਮੈਂ ਉਹ ਨਾ
ਆ ਪਹਿਲੀ ਵਾਰ ਪਾਣਾ ਮੰਮੀ ਨੇ
ਮੈਂ ਤਾਂ ਦੇਖੇ ਪਹਿਲੀ ਵਾਰੀ ਇਹ
ਪਜਾਮੇ ਵਾਲਾ ਆ ਆਹ ਤੇ ਪਜਾਮੇ ਵਾਲਾ ਆ।
ਨਵਾਂ ਆਇਆ ਪਹਿਲੀ ਵਾਰੀ ਪਾਣਾ ਆ।
ਐ ਵਧੀਆ ਆ ਚਲੋ ਕਰੋ ਤਿਆਰੀਆਂ ਫਿਰ।
ਮੈਂ ਲੋੜੇ
ਸ਼ਿਮਲੇ ਤੋਂ ਲੈ ਕੇ ਆਏ ਸੀ।
ਹੁਣ 11 ਵੱਜ ਗਏ ਆ ਤੇ ਮੰਮਾ ਵਿਹਲੇ ਹੋ ਗਏ ਹੋ। ਦਾਦੀ ਲੰਮੇ ਪਏ ਨੇ ਇੱਧਰ ਤੇ ਉਹ ਪਤਾ ਨਹੀਂ ਕੀ ਕਰਦਾ ਪਿਆ। ਪਾਪਾ ਬਣਾਉਣ ਲੱਗੇ ਸਾਡੇ ਵਾਸਤੇ ਕੌਫੀ। ਇਹ ਰਾਤੀ ਹਮੇਸ਼ਾ ਕੌਫੀ ਪੀ ਸਕਦੇ ਆ। ਹਨਾ
ਚਲੋ ਨਾਲੇ ਤੁਹਾਨੂੰ ਕਾਫੀ ਦੀ ਰੈਸਪੀ ਦੱਸੀਏ ਕਿੱਦਾਂ ਬਣਾਈ ਦੀ ਕਾਫੀ ਅਸੀਂ ਕਿੱਦਾਂ ਅਸੀਂ ਕਿੱਦਾਂ ਬਣਾਉਂਦੇ ਕਾਫੀ
ਨਾ ਦੋ ਅਸੀਂ ਕਿੱਦਾਂ ਬਣਾਈ? ਦੋ ਮਿੰਟ। ਕੀ ਕਰਦਾ ਓਏ? ਮੰਜਾ ਮੁੰਜਾ ਡਾਹ ਦਾਦੀ ਕਹਿੰਦੇ ਆ।
ਡਾਲਣ ਨਹੀਂ ਅੱਜ। ਓਏ
ਮਾਰਿਆ ਨਹੀਂ ਹਲੇ ਮੈਂ ਬਖਸ਼ ਬਖਸ਼ਤਾ ਤੈਨੂੰ।
ਹਾਂਜੀ ਆਪਾਂ ਹੁਣ ਦਿਖਾਓ।
ਤੂੰ ਕੱਪ ਭਰ ਕੇ ਪੀਣਾ ਹੈ?
ਯਾਰ ਮੈਨੂੰ ਕੱਪ ਭਰਿਆ ਵੀ ਨਹੀਂ ਤੇ ਹਾਫ ਵੀ ਨਹੀਂ।
ਹਾਫ। ਹਾਫ ਤੇਰਾ।
ਪੌਣਾ ਪੌਣਾ। ਪੌਣਾ ਨਹੀਂ ਹੁੰਦਾ ਯਾਰ
ਹਾਫ ਹੀ ਦਾਦੀ ਦਾ ਹਾਫ ਹੀ
ਆ ਮੇਰਾ ਪੂਰਾ ਬਣਾ ਦਿਓ ਮੈਂ ਕਹਿੰਦਾ ਤੁਹਾਨੂੰ ਪੂਰਾ ਹਰਮਨ ਦਾ ਹੈ ਨਾ?
ਪੂਰਾ ਹਰਮਨ ਦਾ।
ਮੇਰਾ ਵੀ ਪੂਰਾ ਪਾ ਲਓ।
ਆ ਲੈ ਜਿੰਨਾ ਬਣਾਉਣਾ ਦੁੱਧ ਲੈ ਕੇ ਠੀਕ ਹੈ ਜੀ ਇੱਥੇ ਰੱਖਣਾ ਮੈਂ ਵੀ ਪਾਣੀ ਆ ਥੋੜੀ ਜੀ ਤੇ ਸਭ ਤੋਂ ਪਹਿਲਾਂ ਆਪਾਂ ਕਰਨਾ ਆ ਦੁੱਧ ਨੂੰ ਗਰਮ।
ਤੁਸੀਂ ਪੀਣੀ ਇੱਧਰੋਂ ਦਿਖਾਉਂਦੇ ਹਾਂ ਗਰਮ।
ਕੁਛ ਨਹੀਂ ਪਾਉਣਾ ਵਿੱਚ ਇਹਦੇ ਸਿਰਫ ਪਾਉਣੀ ਆ ਚੀਨੀ।
ਚੀਨੀ। ਮੈਂ ਗੱਲ ਦੱਸਾਂ।
ਹੂੰ।
ਆਪਾਂ ਆਪਾਂ ਇੱਕ ਵਲੌਗ ਦੇਖ ਕੇ ਸੋਈਏ ਟੀਵੀ ਤੇ। ਇੱਕ ਵਲੌਗ
ਦੇਖਾਂ ਬਾਅਦ ਚ ਦੇਖਾਂਗੇ
ਨਾਲੇ ਕਾਫੀ ਪੀਂਦੇ ਪੀਂਦੇ ਇੰਜੋਇਮੈਂਟ ਹੋਈ ਮੇਰੀ ਥੋੜੀ ਜਿਹੀ
ਲਓ ਜੀ ਆ ਪਾਤੀ ਚੀਨੀ ਜਿੰਨੇ ਕੱਪ ਕੌਫੀ ਓਨੇ ਕੱਪ ਚਮਚ।
ਕਿੰਨੇ ਕਿੰਨੇ ਚਮਚ ਪਾਏ ਆ?
ਇੱਕ ਇੱਕ ਕੱਪ 'ਚ ਇੱਕ ਚਮਚ।
ਉਨੀ ਕੱਪ ਚਮਚ ਜੇ ਅੱਧਾ ਦਾ ਅੱਧਾ ਚਮਚ।
ਹਾਂ ਤੇ ਇਹ ਦੁੱਧ ਫਰਿੱਜ 'ਚ ਰੱਖਣਾ ਇਹ ਜਿੰਨੀ ਦੇਰ ਸਿਰਫ ਦੁੱਧ ਗਰਮ ਕਰਨਾ ਉਨੀ ਦੇਰ ਉਨੀ ਦੇਰ ਆਪਾਂ ਬਾਕੀ ਦੀ ਤਿਆਰੀ ਕਰਦੇ
ਦੁੱਧ ਫਰਿੱਜ 'ਚ ਰੱਖਣ ਲੱਗੇ ਹਾਂ। ਓਕੇ।
ਉਨੀ ਦੇਰ ਆਪਾਂ ਲੈਣੀ
ਹੈਂਡ ਬਲੈਂਡਰ ਆਓ ਪਾਪਾ ਹੈਂਡ ਬਲੈਂਡਰ ਨਾਲ ਕਰਦੇ ਹੁੰਦੇ ਭਰਾ ਭਰਾਵਾ ਹਮੇਸ਼ਾ
ਇਹਨੂੰ ਲੈ ਕੇ ਇਹਨੂੰ ਲੈ ਕੇ ਇਹਦੇ ਵਿੱਚ ਲਾਉਣੀ ਆ। ਤੇ ਇਹਨੂੰ ਪਹਿਲਾਂ ਧੋ ਲੈਣਾ
ਤੋਲ
ਜੱਗ।
ਪਹਿਲਾਂ ਲਵਾਂਗੇ ਹੁਣ ਜੱਗ। ਕਿੱਥੇ ਗਏ ਜੱਗ।
ਇੱਕ ਲਿਆ ਜੱਗ। ਤੇ ਫੇਰ ਲੈਣੀ ਆ ਆਪਾਂ ਕੌਫੀ।
ਇਹ ਹੌਟ ਕਾਫੀ ਆ।
ਹਾਂ ਫੇਰ ਲੈਣੀ ਆਪਾਂ ਕੌਫੀ।
ਹਨਾ
ਕੌਫੀ ਦੇ ਆਪਾਂ ਪਾਉਣੇ ਆ ਚਾਰ ਕੱਪਾਂ ਦੇ ਵਿੱਚ
ਤਿੰਨ?
ਤਿੰਨ ਪਾਊਚ।
ਤਿੰਨ ਪਾਊਚ। ਅੱਜ ਮੈਂ ਕਾਫੀ ਬਣਾਈ ਅੱਧਾ ਪਾਊਚ ਪਿਆ ਸੀ ਅੱਧੇ ਪਾਊਚ ਨਾਲ ਮੈਂ ਕਾਫੀ ਬਣਾ ਕੇ ਪੀਤੀ ਆ।
ਦੇਖੋ ਜੀ ਸਾਰੇ ਪਾਊਚ ਕਿੱਦਾਂ ਕਰ ਲੈਣੇ ਇਹਨੂੰ ਐ ਕਰ ਲੈਣਾ। ਪੂਰੀ ਇੰਚ ਚੱਕਣੀ।
ਇਕੱਠੇ ਹੀ?
ਇਕੱਠੇ ਹੀ ਗਏ।
ਇੱਕ ਦੇਖੀ ਸੀਗੀ ਨਾ ਪਾਸਤਾ ਬਣਾਉਂਦੇ ਉਹ ਇਕੱਠੇ ਮੈਗੀ ਮਸਾਲੇ ਦੇ ਪੈਕੇਟ ਪਾਉਂਦੇ ਹੁੰਦੇ
ਆ ਆ ਗਏ ਲਓ ਜੀ ਇਹਦੇ ਵਿੱਚ ਕੌਫੀ ਪਾ ਲੈਣੀ।
ਪਾਤੀ ਆਪਾਂ ਹੁਣ ਕਾਫੀ ਹਲੇ ਪਾਉਂਦੇ ਪਏ ਪਾਪਾ।
ਬਸ ਇੰਨਾ ਹੀ ਕੰਮ ਕਰਨਾ।
ਹੂੰ
ਦੁੱਧ ਨੂੰ ਉਧਰ ਪੂਰੀ ਤਰ੍ਹਾਂ ਚੰਗੀ ਤਰ੍ਹਾਂ ਉਬਾਲਾ ਆ ਲੈਣ ਦਿਓ ਜਦੋਂ ਦੁੱਧ ਚੰਗੀ ਤਰ੍ਹਾਂ ਉਬਾਲਾ ਆ ਗਿਆ ਫਿਰ ਗਾਂਹ ਦਿਖਾਉਂਦੇ ਤੁਹਾਨੂੰ ਕੀ ਕਰਨਾ।
ਉਬਾਲ ਲੈਣ ਦੋ ਹਨਾ।
ਦੁੱਧ ਹੋ ਗਿਆ ਗਰਮ ਬੰਦ ਕਰਕੇ ਇਹਨੂੰ ਚੱਕਣਾ। ਤੇ ਇਹ ਕੌਫੀ ਵਾਲੇ ਦੇ ਵਿੱਚ ਏਦਾਂ ਹੀ ਪਾ ਦੇਣਾ ਬਸ। ਬਸ ਇਹਨੂੰ ਪਾ ਕੇ ਕੋਈ ਗੱਲ ਨਹੀਂ ਹੋ ਜਾਂਦੀ ਤੇ ਇਹਨੂੰ ਪਾ ਕੇ ਇਹਨੂੰ ਲੈਣਾ ਬਲੈਂਡਰ ਨੂੰ ਆਪਾਂ ਸੁੱਚ ਨੱਪ ਕੇ ਤੇ ਫਿਰ ਇੱਕਦਮ ਫਸਟ ਕਲਾਸ ਕੌਫੀ ਬਣੂਗੀ।
ਇਹ ਫਲੈਸ਼ ਕਦੋਂ ਬੰਦ ਹੋ ਜਾਂਦੀ ਵਿੱਚ? ਬਹੁਤ ਈਜ਼ੀ ਰੈਸਿਪੀ ਹੈ ਯਾਰ।
ਇੱਕ ਇੱਕਦਮ ਇਹਦਾ ਝੱਗ ਵੀ ਹੋ ਜਾਣੀ ਇਹਨਾਂ ਦੇ। ਇਹਨੂੰ ਚੰਗੀ ਤਰ੍ਹਾਂ ਬਲੈਂਡ ਕਰ ਲੈਣਾ। ਕੌਫੀ ਨੂੰ ਕਦੇ ਵੀ ਗਰਮ ਨਹੀਂ ਕਰਨਾ।
ਹੂੰ
ਜਦੋਂ ਕੌਫੀ ਨੂੰ ਗਰਮ ਕਰ ਦਿੰਦੇ ਆ ਨਾ ਤੇ ਕੌਫੀ ਦਾ ਸਵਾਦ
ਬਾਬਾ ਚਾਹ ਜ਼ਿਆਦਾ ਡਿਫਿਕਲਟ ਨਹੀਂ ਆਈ ਬਣਾਣੀ
ਆਹੋ ਕੌਫੀ ਦਾ ਸਵਾਦ ਖਤਮ ਹੋ ਜਾਂਦਾ। ਫਿਰ ਇਹਨੂੰ ਧੋ ਕੇ
ਹੂੰ ਪਾਪਾ ਪਾਪਾ ਕਾਫੀ ਸਪੈਸ਼ਲਿਸਟ
ਵਾਪਸ ਰੱਖ ਕੇ ਤੇ ਆਹ ਲਓ ਜੀ ਆਪਾਂ ਪਾ ਲੈਣੀ।
ਪੰਜ ਕੱਪ ਕਾਫੀ
ਆਹ ਹੋ ਗਿਆ ਤੋਤੇ ਦਾ।
ਤੋਤੇ ਦਾ। ਆ ਗਿਆ ਮੇਰਾ।
ਆਹ ਦਾਦੀ ਦਾ।
ਲੈ।
ਆਹ ਮੰਮਾ ਦਾ।
ਮੰਮਾ
ਆ ਮੇਰਾ
ਆਹ ਮੇਰਾ ਮੇਰੇ ਐਂਡ ਵਿੱਚ।
ਤੇ ਆ ਹੈਗਾ ਤੇਰਾ ਤੋਦੇ ਵਾਲੇ ਚ ਹੋਰ ਪਾ ਦਈਏ। ਦਾਦੀ ਵਾਲੇ ਦੇ ਮੰਮਾ ਵਾਲੇ ਇਹ ਦੇਖੋ ਜੀ ਕੌਫੀ ਇੱਕਦਮ ਵਧੀਆ ਫਸਟ ਕਲਾਸ ਟੌਪ ਦੀ ਕੌਫੀ ਬਣੂਗੀ ਔਰ ਇੱਕਦਮ ਵਧੀਆ ਟੇਸਟ ਆਏਗਾ। ਚਲੋ।
ਨਾਲ ਅਸੀਂ ਖਾਣਾ ਪਾਪੜੀ ਆਇਆ ਭੁਜੀਆ।
ਅੰਦਰ ਚੱਲੋ ਮੈਂ ਲੈ ਕੇ ਆਇਆ।
ਸਾਡਾ ਫੇਵਰੇਟ ਓਕੇ ਕਿੱਥੇ ਗਿਆ ਹਰਮਨ? ਪਤਾ ਨਹੀਂ ਕਿੱਥੇ ਆ ਭਰਾਵਾ। ਆ ਜਾ ਯਾਰ ਕੀ ਕਰੀ ਜਾਨਾ ਤੂੰ? ਹਾਂ?
ਹੈਲੋ।
ਚੱਲਾ ਆ?
ਆਏ ਨਹੀਂ ਭਾਈ।
ਓਏ ਪਾਪੜੀ ਵਾਲਾ ਭੁਜੀਆ ਕੱਢ ਕੇ ਵਿੱਚ ਪਾ ਕੇ ਲੈ ਗਿਆ ਚਲੋ।
ਉਹ ਤਾਂ ਚੱਲਾ ਆ। ਹੈ?
ਭੁਜੀਆ ਭੁਜੀਆ ਕੱਢ ਕੇ ਪਾ ਕੇ ਲੈ ਗਿਆ ਆ ਜਾ ਅੰਦਰ
ਓਕੇ ਭਾਈ ਠੀਕ ਆ।
ਮੈਂ ਤਾਂ ਨਹੀਂ ਕਹਿੰਦੀ ਆ।
ਹਾਂ ਹਾਂ।
ਉਹ ਚੱਲਾ ਆ।
ਕਿੱਥੇ ਚੱਲਦਾ ਆ?
ਕਿ ਤੂੰ ਆਪ ਤੇ ਕਿਉਂ ਚੱਲਾ ਬੈਗ ਲੈਣ?
ਉੱਠੋ।
ਨਹੀਂ ਚੱਲਾ ਭਾਈ ਕਹਿੰਦਾ ਸਵੇਰੇ ਲੈਣਾ ਵਾ ਉਹ ਸਵੇਰੇ ਆ ਜਾਏਗਾ ਸਵੇਰੇ।
ਚਲੋ ਜੀ
ਓਕੇ ਆ ਬਣ ਗਈ ਸਾਡੀ ਕਾਫੀ
ਕਿੱਦਾਂ ਕਾਲੀ
ਤੇ ਕਾਫੀ ਪੀਣ ਲੱਗੇ ਆ ਹੁਣ ਅਸੀਂ ਤੇ ਕਰਦੇ ਆ ਇੱਥੇ ਬਲੌਗ the and mummy ਕੋ ਕਰਾ ਬਾਕੀ।
ਤੇ ਕਰੀਏ ਵਲੌਗ ਦਾ ਐਂਡ
ਲਾਈਕ ਸ਼ੇਅਰ ਕਮੈਂਟ
ਚਲੋ ਮੰਮੀ।
ਹਾਂਜੀ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ।
ਔਰ ਐਦਾਂ ਕਾਫੀ ਬਣਾ ਕੇ ਦੇਖਿਓ ਬਿਨਾਂ ਕਾਫੀ ਨੂੰ ਗਰਮ ਕੀਤੇ ਬਹੁਤ ਟੇਸਟੀ ਕਾਫੀ ਬਣੂਗੀ।
ਬਹੁਤ ਟੇਸਟੀ ਕਾਫੀ ਬਣਦੀ ਆ ਚਲੋ ਫਿਰ ਕਰਦੇ ਆ ਵਲੌਗ ਦਾ ਐਂਡ ਕੱਲ ਮਿਲਦੇ ਆ ਸਵੇਰੇ ਵਧੀਆ ਜਿਹੇ ਵਲੌਗ ਦੇ ਨਾਲ ਬਾਏ।
ਚਲੋ ਮਿਲਦੇ ਆ ਫਿਰ ਨਵੇਂ ਵਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.